Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਮਰਾਲਾ ਦੇ ਨਜ਼ਦੀਕ ਸਰਹਿੰਦ ਨਹਿਰ ਕਿਨਾਰੇ ਪਿੰਡ ਗੜ੍ਹੀ ਤਰਖਾਣਾ ਵਿਖੇ ਝੁੱਗੀਆਂ ਬਣਾ ਕੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਦੀਆਂ ਪੰਦਰਾਂ ਤੋਂ ਵੱਧ ਝੁੱਗੀਆਂ ਨੂੰ ਅੱਧੀ ਰਾਤ ਨੂੰ ਕਰੀਬ ਸਾਢੇ ਬਾਰਾਂ ਵਜੇ ਅੱਗ ਲੱਗਣ ਨਾਲ ਅੱਗ ਦੇ ਭਾਂਬੜ ਮਚ ਗਏ, ਜਿਸ ਵਿੱਚ ਉਹਨਾਂ ਦਾ ਸਾਰਾ ਕੱਪੜਾ, ਸਾਮਾਨ, ਨਕਦੀ, ਰਾਸ਼ਨ ਤੋਂ ਇਲਾਵਾ ਅਨੇਕਾਂ ਪਸ਼ੂ ਵੀ ਬੁਰੀ ਤਰ੍ਹਾਂ ਝੁਲਸ ਕੇ ਮਰ ਗਏ। ਇਸ ਅੱਗ ਨਾਲ ਝੁੱਗੀਆਂ ਨੇੜੇ ਖੋਖੇ ਵਿੱਚ ਬਣੀਆਂ ਦੋ ਦੁਕਾਨਾਂ ਵੀ ਸੜ ਕੇ ਸੁਆਹ ਹੋ ਗਈਆਂ, ਜਿਨ੍ਹਾਂ ਵਿੱਚ ਇੱਕ ਦਰਜੀ ਦੀ ਦੁਕਾਨ ਵੀ ਸੀ, ਜਿਸ ਵਿੱਚ ਸਾਢੇ ਤਿੰਨ ਲੱਖ ਰੁਪਏ ਦਾ ਕੱਪੜਾ ਸੜਕ ਤੇ ਸਵਾਹ ਹੋ ਗਿਆ ਅਤੇ ਇੱਕ ਕਰਿਆਨੇ ਦੀ ਦੁਕਾਨ ਵੀ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਈ। ਝੁੱਗੀਆਂ ਨੂੰ ਅੱਗ ਲੱਗਣ ਕਾਰਨ ਇਹਨਾਂ ਗਰੀਬਾਂ ਦਾ ਸਭ ਕੁਝ ਸੜ ਕੇ ਸੁਆਹ ਹੋ ਗਿਆ। ਇੱਥੋਂ ਤੱਕ ਪਹਿਨਣ ਲਈ ਕੱਪੜੇ, ਖਾਣ ਲਈ ਰਾਸ਼ਨ ਅਤੇ ਨਾ ਸਿਰ ਤੇ ਛੱਤ ਬਚੀ। ਗਰੀਬ ਪਰਿਵਾਰਾਂ ਨੇ ਪ੍ਰਸ਼ਾਸਨ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਗੁਹਾਰ ਲਗਾਈ ਕਿ ਔਖੀ ਘੜੀ ਵਿੱਚ ਉਹਨਾਂ ਦੀ ਮਦਦ ਲਈ ਅੱਗੇ ਆਉਣ। ਸਮਰਾਲਾ ਤੋਂ ਬਿਊਰੋ ਰਿਪੋਰਟ।
मुझे फ़ोन गया, मैं दो बजे रात को यहाँ पर आया मौके पे। जब मैं मौके पे आया तो मैं क्या कहता हूँ, बिल्कुल जल के सुहा हो चुका था यहाँ पर बहुत कुछ। जब मैं अपने दुकान तरफ गया तो मेरे दुकान भी सुहा हो गया था। मैं दर्जी काम करता हूँ, साथ में रेडीमेड कपड़ा ही बेचता हूँ। टोटल मेरे साढ़े तीन लाख से ऊपर मेरा नुकसान हो चुका है सर। मेरा दुकान में कुछ भी नहीं बचा है।
ਤੇ ਕੀ ਲੱਗਦਾ ਤੁਹਾਨੂੰ ਇਹ?
सर, ये लगाया गया है आग।
ਵੀ ਵੀਰ ਜੀ ਘਰ ਉਰੀ ਹੈ, ਅਸੀਂ ਵੀ ਰਾਤ ਦੇ ਬਾਰਾਂ ਵਜੇ ਦੇ ਜਾਗਦੇ ਪਏ ਆ।
ਕੀ ਕਾਰਨ ਮੰਨਦੇ ਹੋ ਅੱਗ ਲੱਗਣ ਦੇ?
ਵੀਰ ਜੀ, ਜਿਸ ਟਾਈਮ ਤਾਂ ਅਸੀਂ ਉੱਠੇ ਹਾਂ, ਉਸ ਟਾਈਮ ਤਾਂ ਲਾਈਟਾਂ ਚੱਲਦੀਆਂ ਪਈਆਂ ਸੀਗੀਆਂ। ਕਾਰਨ ਤਾਂ ਹੁਣ ਅਸੀਂ ਇਹ ਤਾਂ ਰੱਬ ਜਾਣਦਾ, ਜਾਂ ਅਸੀਂ ਇਹ ਨਹੀਂ, ਮੈਂ ਕਾਰਨ ਤਾਂ ਕੁਝ ਨਹੀਂ ਕਹਿ ਸਕਦੀ ਗੀ। ਪਰ ਮੈਂ ਇੰਨਾ ਜ਼ਰੂਰ ਕਹੂੰਗੀ ਕਿ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦਾ ਘਰ ਪਰਿਵਾਰ ਦੇ ਵਿੱਚ ਸਾਰਾ ਕੁਝ, ਭਾਂਡਾ ਠੀਕਰ ਸਭ ਕੁਝ ਫੂਕ ਕੇ ਸੁਆਹ ਹੋ ਗਿਆ ਵਾ।
ਤੇ ਕੀ- ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹੀ ਕਹਿਣਾ ਚਾਹਾਂਗੇ ਵੀ ਹੁਣ ਇਹਨਾਂ ਦੇ ਕੋਲ ਜਿਹੜੇ ਨੇ ਇਸ ਟਾਈਮ ਤਨ ਦੇ ਕੱਪੜੇ ਹੀ ਨੇ, ਉਹ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ, ਸਿਰਫ ਤਨ ਤੇ ਉੱਪਰ ਕੱਪੜੇ ਪਾਏ ਆ।
ਬਾਰਾਂ ਵਜੇ ਦੀ ਗੱਲ ਹੈ ਜੀ। ਇਹ ਅੱਗ ਲੱਗਿਆ ਨਹੀਂ, ਅੱਗ ਲਾਇਆ ਗਿਆ ਹੈ। ਪਹਿਲੇ ਵੀ ਧਮਕੀ ਬੰਦੇ ਨੂੰ ਦੇ ਗਿਆ ਕਿ ਭਾਈ ਨਹੀਂ ਹਟਾਣਾ ਤਾਂ ਅਸੀਂ ਮਹੱਲੇ ਹਟਾ ਦੇਣਾ ਸਾਰੇ। ਇਸ ਵਜ੍ਹਾ ਨਾਲ ਉਹਨੇ ਮਹੱਲੇ ਇਸ ਢੰਗ ਸੇ ਹਟਾਇਆ ਕਿ यहाँ पर ਡੰਗਰ ਪਸ਼ੂ ਸਾਰੇ ਜਲਾ ਗਿਆ ਉਹਨੇ। ਦੁਸ਼ਮਣੀ ਨਾਲ ਅੱਗ ਲਾਇਆ ਗਿਆ। ਇਹਨਾਂ ਗਰੀਬਾਂ ਦਾ ਹੱਲ ਦੇਖ ਲਓ ਕੀ ਹਾਲ ਹੋਇਆ ਹੋਇਆ। ਨਾ ਕੱਪੜੇ ਬਚਿਆ, ਨਾ ਕੁਝ ਬਚਿਆ, ਨਾ ਭਾਂਡੇ ਬਚਿਆ, ਕੁਝ ਵੀ ਨਹੀਂ ਬਚਿਆ ਇਹਦੇ ਕੋਲ।
ਪਵਿੱਤਰ ਸਿੰਘ ਹੈ ਜੀ, ਐਸਐਚਓ ਮਾਛੀਵਾੜਾ ਸਾਹਿਬ ਨਾਦ। ਅਸੀਂ ਰਾਤ ਦੇ ਹੀ ਇੱਥੇ ਆ ਜੀ ਤੇ ਸਾਢੇ ਕੁ ਬਾਰਾਂ ਇੱਕ ਵਜੇ ਦੀ ਗੱਲ ਆ ਜੀ, ਜਦੋਂ ਇੱਥੇ ਇੱਕ ਅੱਗ ਦਾ ਸਾਨੂੰ ਪਤਾ ਲੱਗਿਆ ਵੀ ਝੁੱਗੀਆਂ ਨੂੰ ਅੱਗ ਲੱਗ ਗਈ ਤੇ ਤੁਰੰਤ ਹੀ ਅਸੀਂ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਕਰਿਆ। ਹੋਰ ਮੱਝਾਂ ਸੀ ਇੱਥੇ ਇਹਨਾਂ ਦੇ, ਡੰਗਰ ਪਸ਼ੂ ਸੀ, ਜਿੰਨਾ ਹੋ ਸਕਿਆ ਅਸੀਂ ਮੰਨ ਲਓ ਬਾਹਰ ਕੱਢੇ ਤੇ ਕੁਛ ਚਾਰ ਬੱਕਰੀਆਂ, ਇੱਕ ਗਊ ਤੇ ਕੁਛ ਇਹਨਾਂ ਦਾ ਘਰੇਲੂ ਸਮਾਨ। ਉਸ ਪੰਦਰਾਂ ਸੋਲਾਂ ਝੁੱਗੀਆਂ ਨੇ ਜੀ ਜਿਹੜੀਆਂ ਜਲ ਗਈਆਂ, ਇਹਨਾਂ ਦਾ ਘਰੇਲੂ ਸਮਾਨ ਵੀ ਸਾਰਾ ਹੀ ਜਲ ਗਿਆ ਜੀ। ਜੇ ਇਹ ਸਾਨੂੰ ਜੋ ਨੋਟਿਸ ਲੈਣਗੇ, ਉਹਦੀ ਹਰ ਇੱਕ ਪਹਿਲੂ ਤੋਂ ਪੜਤਾਲ ਕੀਤੀ ਜਾਊਗੀ ਤੇ ਜੋ ਵੀ ਹੋਊਗੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।